ਬਿਲਕੁਲ।
ਤਾਂ ਸੱਤ ਸੌ ਰੁਪਏ ਬਾਈ ਜੀ ਆਪਾਂ ਅਗਲੇ ਨੂੰ ਦੇ ਦਿੰਦੇ।
ਸੱਤ ਸੌ ਰੁਪਏ ਕੁਇੰਟਲ।
ਸੱਤ ਸੌ ਰੁਪਏ ਕੁਇੰਟਲ।
ਬਿਲਕੁਲ। ਇਹ ਨੀਰਾ ਮੂੰਗਫਲੀ ਦਾ ਕਿ ਬਾਈ?
ਮੂੰਗਫਲੀ ਦਾ ਵੀ, ਗੁਆਰੇ ਦਾ ਵੀ।
ਅੱਛਾ, ਸੱਤ ਸੌ ਰੁਪਏ ਦੋਨਾਂ ਦਾ ਰੇਟ ਹੈ ਜੀ।
ਹਾਂਜੀ, ਦੋਨਾਂ ਰੇਟ ਆ।
ਸੋ ਜੀ ਸਤਿ ਸ੍ਰੀ ਅਕਾਲ ਸਾਰੇ ਹੀ ਦੋਸਤਾਂ ਨੂੰ। ਸੋ ਬਾਈ ਜੀ ਅੱਜ ਆਪਾਂ ਖੜੇ ਹਾਂ ਪਿੰਡ ਮੋਡੀ, ਜ਼ਿਲ੍ਹਾ ਸਰਸਾ, ਤਹਿਸੀਲ ਮੰਡੀ ਡੱਬਵਾਲੀ। ਸੋ ਇਹ ਰਾਜਸਥਾਨ ਦੇ ਬਾਰਡਰ ਦੇ ਕੋਲੇ ਪੈਂਦਾ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਬਾਈ ਜੀ ਗਵਾਰੇ ਦਾ ਨੀਰਾ ਤੇ ਮੂੰਗਫਲੀ ਦਾ ਨੀਰਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਭੱਠਿਆਂ ਤੇ ਕਿ ਹੋਰ ਬਹੁਤ ਫੈਕਟਰੀਆਂ ਦੇ ਵਿੱਚ ਨੀਰੇ ਦੀ ਡਿਮਾਂਡ ਰਹਿੰਦੀ ਹੈ, ਸੋ ਉਸ ਨੀਰੇ ਦੀ ਆਪਾਂ ਗੱਲਬਾਤ ਅੱਜ ਕਰਾਂਗੇ। ਸੋ ਆਪਣੇ ਨਾਲ ਅੱਜ ਪਿੰਡ ਮੋਡੀ ਦੇ ਵਪਾਰੀ ਬਾਈ ਕੁਲਦੀਪ ਜੀ ਨੇ। ਸੋ ਕੁਲਦੀਪ ਜੀ ਅੱਜ ਆਪਣੇ ਨਾਲ ਆਪਾਂ ਨੂੰ ਗੱਲ ਦੱਸਣਗੇ ਨੀਰੇ ਬਾਰੇ ਵੀ ਕਿੱਦਾਂ ਦਾ ਨੀਰਾ ਹੁੰਦਾ ਇਹ, ਕਿਸ ਤਰ੍ਹਾਂ ਲੈ ਕੇ ਆਉਂਦੇ ਆ, ਕੀ ਕੀ ਕੁਆਂਟੀਟੀ ਹੁੰਦੀ ਹੈ ਤੇ ਕੀ ਰੇਟ ਹੈ ਇਸ ਨੀਰੇ ਦਾ। ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਕੁਲਦੀਪ ਜੀ ਦੱਸੋ ਵੀ ਕਿਸ ਕਿਸ ਪ੍ਰਕਾਰ ਦਾ ਆਪਣੇ ਕੋਲ ਨੀਰਾ ਹੁੰਦਾ ਹੈਗਾ ਤੇ ਕਿੱਦਾਂ ਤੁਸੀਂ ਲੈ ਕੇ ਆਉਂਦੇ ਹੋ, ਕੀ ਰੇਟ ਹੈ ਨੀਰੇ ਦਾ ਅੱਜ ਕੱਲ੍ਹ ਚੱਲ ਰਿਹਾ ਮਾਰਕੀਟ ਦੇ ਵਿੱਚ, ਉਹਦੇ ਬਾਰੇ ਜ਼ਰੂਰ ਸਾਡੇ ਦਰਸ਼ਕਾਂ ਨੂੰ ਜਾਣਨਾ ਪਊ ਜੀ।
ਹਾਂਜੀ ਬਾਈ ਜੀ, ਨੀਰਾ ਫਿਲਹਾਲ ਭੱਠਿਆਂ ਦੇ ਵਾਲਾ ਆਪਾਂ ਲੈ ਨਹੀਂ ਰਹੇ, ਆਪਾਂ ਤਾਂ ਨੀਰਾ ਸਿਰਫ ਭੇਡਾਂ ਵਾਸਤੇ, ਘੋੜੀਆਂ ਵਾਸਤੇ ਹੀ ਨੀਰਾ ਸੇਲ ਕਰੀਦਾ ਜੀ।
ਸੋ ਦੱਸਣਾ ਚਾਹਾਂਗੇ ਦਰਸ਼ਕਾਂ ਨੂੰ ਵੀ ਜਿਵੇਂ ਆਪਣੇ ਜ਼ਿਮੀਂਦਾਰ ਭਰਾਵਾਂ ਵਾਸਤੇ, ਜਿਵੇਂ ਕਿ ਗੋਟ ਫਾਰਮ ਦੇ ਵਿੱਚ ਇਹਨਾਂ ਦਾ ਨੀਰਾ ਜਾਂਦਾ, ਬਹੁਤ ਹੀ ਬਿਹਤਰੀਨ, ਜਿਵੇਂ ਕਿ ਦਿਖਾਉਣਗੇ ਬਾਈ ਕਾਲਾ ਜੀ, ਮੂੰਗਫਲੀ ਦਾ ਨੀਰਾ, ਗਵਾਰੇ ਦਾ ਨੀਰਾ, ਜਿਵੇਂ ਕਿ ਹੋਰ ਸਪੈਸ਼ਲ ਪਸ਼ੂਆਂ ਵਾਸਤੇ ਇਹ ਨੀਰਾ ਹੁੰਦਾ ਬਾਈ ਜੀ। ਸੋ ਦਿਖਾ ਰਹੇ ਨੀਰਾ, ਇਹ ਨੀਰਾ ਬਾਈ ਜੀ ਕਾਹਦਾ ਜੀ?
ਇਹ ਹੈ ਜੀ। ਇਹ ਗੁਆਰੀ ਦਾ ਨੀਰਾ ਜੀ, ਬਿਲਕੁਲ ਬਰਾਨੀ।
ਬਿਲਕੁਲ, ਇਹ ਬਰਾਨੀ ਗਵਾਰੀ ਦਾ ਨੀਰਾ ਜੀ, ਬਿਲਕੁਲ ਰਾਜਸਥਾਨ ਦਾ ਜੋ ਆਪਾਂ ਪਿਓਰ ਭੇਡਾਂ ਬੱਕਰੀਆਂ ਵਾਸਤੇ।
ਇਹ ਭੇਡਾਂ ਬੱਕਰੀਆਂ
ਜਿੰਨੇ ਵੀ ਦਰਸ਼ਕ ਨੇ ਆਪਣੇ, ਜਿਨ੍ਹਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਨੇ, ਭੇਡਾਂ ਸ਼ੌਂਕ ਦੀਆਂ ਰੱਖੀਆਂ ਹੋਈਆਂ ਨੇ ਬਾਈ ਜੀ, ਉਹਨਾਂ ਵਾਸਤੇ ਸਪੈਸ਼ਲ ਵਿਦਆਊਟ ਮਿੱਟੀ ਵਿੱਚ। ਬਈ ਮਿਲਾਵਟ ਤਾਂ ਨਹੀਂ ਕਰਦੇ ਇੱਥੇ?
ਬਿਲਕੁਲ ਜੀ ਬਿਲਕੁਲ, ਐਨ ਸਾਫ਼ ਮਾਲ ਆ ਜੀ।
ਵਿੱਚ ਮਿਲਾਵਟ ਕੋਈ ਨਹੀਂ ਹੋਊਗੀ?
ਕੋਈ ਮਿਲਾਵਟ ਨਹੀਂ ਹੋਊਗੀ।
ਜੇ ਕਿਸੇ ਵੀ ਪ੍ਰਕਾਰ ਦੀ ਸ਼ਿਕਾਇਤ ਤੁਹਾਨੂੰ ਨਹੀਂ ਮਿਲੂਗੀ ਬਾਈ ਜੀ। ਸੋ ਹੋਰ ਕਿਹੜਾ ਕਿਹੜਾ ਨੀਰਾ ਬਾਈ ਜੀ ਆਪਣੇ ਕੋਲ ਹੁੰਦਾ?
ਆਪਣੇ ਕੋਲ ਬਾਈ ਜੀ ਮੂੰਗਫਲੀ ਦਾ ਸੈਂਤੀ ਨੰਬਰ, ਦਸ ਨੰਬਰ ਨੀਰਾ ਹੁੰਦਾ ਜੀ ਬਾਈ।
ਸੈਂਤੀ ਨੰਬਰ ਤੇ ਦਸ ਨੰਬਰ, ਜਿਵੇਂ ਬਾਈਆਂ ਦੇ ਸਟਾਕ ਵੀ ਇਧਰਲੇ ਪਾਸੇ ਹੋਰ ਆਪਣੇ ਸਟਾਕ ਪਏ ਨੇ ਬਾਈਆਂ ਦੇ। ਬਾਈ ਜੀ ਆਹ ਨੀਰਾ ਆਪਣਾ?
ਇਹ ਸੈਂਤੀ ਨੰਬਰ ਆ ਬਾਈ ਜੀ।
ਇਹ ਸੈਂਤੀ ਨੰਬਰ ਨੀਰਾ ਬਾਈ ਜੀ। ਸੋ ਅੱਛਾ, ਸਟਾਕ ਵੀ ਪਏ ਨੇ ਬਾਈਆਂ ਦੇ ਮੂੰਗਫਲੀ ਦਾ ਨੀਰਾ ਬਾਈ ਜੀ।
ਹਾਂਜੀ,
ਮੂੰਗਫਲੀ ਦਾ ਨੀਰਾ ਤੁਹਾਨੂੰ ਮਤਲਬ ਕਿ ਇਹ ਅਵੇਲੇਬਲ ਕਰਾਉਣਗੇ ਤੇ ਕਿਸ ਪ੍ਰਕਾਰ ਰੇਟ ਦਾ ਕੀ ਸਿਸਟਮ ਰਹਿੰਦਾ ਬਾਈ ਜੀ, ਦੱਸੋ ਵੀ ਕਿਵੇਂ ਪਹੁੰਚਾਉਂਦੇ ਹੋ ਤੁਸੀਂ?
ਰੇਟ ਬਾਈ ਜੀ, ਜੇ ਤਾਂ ਬਾਈ ਜੀ ਬੰਦਾ ਇੱਥੋਂ ਲੈ ਕੇ ਜਾਵੇ ਤਾਂ ਸੱਤ ਸੌ ਰੁਪਏ ਬਾਈ ਜੀ ਆਪਾਂ ਅਗਲੇ ਨੂੰ ਦੇ ਦਿੰਦੇ ਆ।
ਬਿਲਕੁਲ।
ਜੇ ਅਗਲਾ ਪਹੁੰਚ ਕਰਾਉਂਦਾ ਉਹ ਗੱਡੀ ਦਾ ਸੱਤ ਸੌ ਰੁਪਏ ਕੁਇੰਟਲ।
ਸੱਤ ਸੌ ਰੁਪਏ ਕੁਇੰਟਲ। ਬਿਲਕੁਲ। ਇਹ ਨੀਰਾ ਮੂੰਗਫਲੀ ਦਾ ਕਿ ਬਾਈ?
ਮੂੰਗਫਲੀ ਦਾ ਵੀ, ਗੁਆਰੇ ਦਾ ਵੀ।
ਅੱਛਾ, ਸੱਤ ਸੌ ਰੁਪਏ ਦੋਨਾਂ ਦਾ ਰੇਟ ਹੈ ਜੀ।
ਹਾਂਜੀ, ਦੋਨਾਂ ਰੇਟ ਆ। ਜੇ ਅਗਲਾ ਪਹੁੰਚ ਕਰਾਉਣਾ ਚਾਹਵੇ ਤਾਂ ਉਹ ਗੱਡੀ ਦਾ ਭਾੜਾ ਬਾਈ ਜੀ, ਉਹ ਅਗਲਾ ਵਾਜਬ ਭਾੜਾ ਆਪਾਂ ਲੈਂਦੇ ਆ ਬਾਈ ਜੀ, ਕੋਈ ਨਜਾਇਜ਼ ਭਾੜਾ ਨਹੀਂ ਲੈਂਦੇ, ਨਾ ਕੋਈ ਨਜਾਇਜ਼ ਰੇਟ ਲਾਉਂਦੇ ਆ ਜੀ।
ਹੂੰ ਹੂੰ ਬਿਲਕੁਲ। ਬਿਲਕੁਲ ਕਾਲਾ ਜੀ। ਕੁਲਦੀਪ ਜੀ ਆਪਣੇ ਨਾਲ ਸੀਗਾ। ਜੋ ਕਿਸੇ ਵੀ ਆਪਣੇ ਭਰਾ ਨੇ ਆਪਣੇ ਨੀਰਾ ਲੈਣਾ ਹੋਵੇ ਮੂੰਗਫਲੀ ਦਾ, ਗਵਾਰੇ ਦਾ, ਫਿਰ ਕੁਲਦੀਪ ਜੀ ਨਾਲ ਕੰਟੈਕਟ ਕਰ ਸਕਦੇ ਨੇ, ਸਕਰੀਨ ਤੇ ਨੰਬਰ ਆ ਰਿਹਾ ਹੈ। ਸੋ ਕੁਲਦੀਪ ਜੀ ਨਾਲ, ਵਪਾਰੀ ਨਾਲ ਗੱਲ ਕਰਕੇ ਤੁਸੀਂ, ਹਾਂਜੀ ਬਾਈ, ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ ਆਪਣਾ ਸਕਰੀਨ ਤੇ ਦਰਸ਼ਕਾਂ ਨੂੰ।
ਹਾਂ, ਨੰਬਰ ਨੰਬਰ ਤੁਸੀਂ ਇੱਕ ਵਾਰੀ ਨੋਟ ਕਰ ਲਓ ਬਾਈ ਜੀ, ਸਤਾਨਵੇਂ ਦੋ ਸੌ ਨੜਿੰਨਵੇਂ ਸਤਾਵਨ ਦੋ ਸੌ ਸੋਲਾਂ। ਨੰਬਰ ਇੱਕ ਵਾਰੀ ਬਾਈ ਜੀ ਫੇਰ ਤੁਸੀਂ ਸੁਣ ਲਓ, ਸਤਾਨਵੇਂ ਦੋ ਸੌ ਨੜਿੰਨਵੇਂ ਸਤਵੰਜਾ ਦੋ ਸੌ ਸੋਲਾਂ ਬਾਈ ਜੀ।
ਇਹ ਬਾਈ ਜੀ ਪਿੰਡ ਹੈ ਮੋਡੀ, ਜ਼ਿਲ੍ਹਾ ਸਰਸਾ ਪੈਂਦਾ, ਤਹਿਸੀਲ ਮੰਡੀ ਡੱਬਵਾਲੀ। ਸੋ ਰਾਜਸਥਾਨ ਦਾ ਬਾਰਡਰ ਵੀ ਲਵੇ ਪੈਂਦਾ ਤੇ ਪੰਜਾਬ ਦਾ ਬਾਰਡਰ ਵੀ ਆਪਾਂ ਨੂੰ ਬਿਲਕੁਲ ਨੇੜੇ ਲੱਗਦਾ ਹੈਗਾ।
ਹਾਂਜੀ। ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਕੁਲਦੀਪ ਜੀ ਸਾਡੇ ਵਿੱਚ ਆਉਣ ਵਾਸਤੇ।
ਹਾਂਜੀ।
ਸੋ ਨੀਰਾ ਲੈਣ ਵਾਸਤੇ ਤੁਸੀਂ ਬਾਈ ਕੁਲਦੀਪ ਜੀ ਨਾਲ ਸੰਪਰਕ ਕਰ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਬਾਈ।